ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਚੀਰਵੇਂ ਕਰੇਲੇ ਬਣਾ ਕੇ ਤਿਆਰ ਕਰਾਂਗੇ ਜੀ। ਇਹ ਬਹੁਤ ਵਧੀਆ ਸਬਜ਼ੀ ਬਣਦੀ ਆ ਅਤੇ ਇਹਨੂੰ ਬਣਾਉਣ ਵਿੱਚ ਵੀ ਥੋੜ੍ਹਾ ਘੱਟ ਸਮਾਂ ਹੀ ਲੱਗਦਾ ਹੈ, ਜ਼ਿਆਦਾ ਸਮਾਂ ਜਿਹੜਾ ਹੈ ਨਹੀਂ ਲੱਗਦਾ। ਇੱਥੇ ਆਪਾਂ ਅੱਧਾ ਕਿਲੋ ਕਰੇਲੇ ਲਏ ਆ। ਕਰੇਲਿਆਂ ਨੂੰ ਪਹਿਲਾਂ ਮੈਂ ਠੰਡੇ ਪਾਣੀ ਵਿੱਚ 15-20 ਮਿੰਟ ਲਈ ਭਿਓ ਕੇ ਰੱਖ ਦਿੱਤਾ ਸੀ, ਕਿਉਂਕਿ ਦੇਖੋ ਮੀਂਹ ਵਗੈਰਾ ਜਿਹੜੇ ਹਜੇ ਤੱਕ ਨਹੀਂ ਪਏ ਅਤੇ ਕਰੇਲਿਆਂ ਦੀ ਜਿਹੜੀ ਤਾਸੀਰ ਆ ਉਹ ਗਰਮ ਹੁੰਦੀ ਆ ਅਤੇ ਇਹਨਾਂ ਨੂੰ ਪਹਿਲਾਂ ਮੈਂ ਤਾਂਹੀਓ ਪਾਣੀ 'ਚ ਭਿਓਇਆ ਸੀ ਤਾਂ ਜੋ ਇਹਨਾਂ ਦੀ ਗਰਮੀ ਸੀ ਜਿਹੜੀ ਉਹ ਨਿਕਲ ਸਕੇ। ਇੱਥੇ ਅੱਧਾ ਕਿਲੋ ਕਰੇਲੇ ਲਏ ਆ ਜੀ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਸੁੱਕੇ ਸਾਫ਼ ਸੁਥਰੇ ਪੋਣੇ ਦੇ ਨਾਲ ਸਾਫ਼ ਕਰ ਲਿਆ ਏ। ਇੱਧਰ ਮੈਂ ਕੜਾਹੀ ਗੈਸ ਉੱਤੇ ਰੱਖ ਲਈ ਹੈ ਜੀ। ਇਹਦੇ ਵਿੱਚ ਪਾ ਦੇਵਾਂਗੇ ਆਪਾਂ ਸਰ੍ਹੋਂ ਦਾ ਤੇਲ, ਇਹਨੂੰ ਆਪਾਂ ਗਰਮ ਹੋਣ ਦੇਵਾਂਗੇ। ਇੱਧਰ ਆਪਾਂ ਕਰੇਲੇ ਚੀਰ ਲੈਂਦੇ ਆ ਜੀ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਏ, ਮੈਂ ਕਦੇ ਵੀ ਕਰੇਲਿਆਂ ਨੂੰ ਨਮਕ ਵਗੈਰਾ ਲਗਾ ਕੇ ਨਹੀਂ ਰੱਖਦੀ। ਜਿਹੜੇ ਕੱਚੇ ਨੇ ਉਹ ਆਪਾਂ ਬੀਜ ਵਿੱਚ ਹੀ ਪਾ ਲੈਣੇ ਆ, ਜਿਨ੍ਹਾਂ ਦੇ ਬੀਜ ਪੱਕੇ ਆ ਉਹ ਬੀਜ ਆਪਾਂ ਕੱਢ ਲਵਾਂਗੇ। ਤੇ ਨਮਕ ਲਗਾ ਕੇ ਅਸੀਂ ਨਹੀਂ ਰੱਖਦੇ, ਨਾ ਹੀ ਅਸੀਂ ਇਹਨਾਂ ਦਾ ਛਿਲਕਾ ਉਤਾਰਦੇ ਆ ਜੀ। ਸਾਨੂੰ ਥੋੜ੍ਹੀ ਜਿਹੀ ਕੜੱਤਣ ਜਿਹੀ ਵਾਲੀ ਪਸੰਦ ਹੈ, ਕਿਉਂਕਿ ਦੇਖੋ ਇਹਨਾਂ ਨੂੰ ਆਪਾਂ ਕਰੇਲਿਆਂ ਨੂੰ ਖਾਣ ਦੇ ਹੀ ਤਾਂ ਫਾਇਦਾ ਹੈ ਜੀ, ਕਿਉਂਕਿ ਇਹ ਖੂਨ ਸਾਫ਼ ਕਰਦੇ ਆ ਅਤੇ ਵਧੀਆ ਹੁੰਦੇ ਨੇ ਆਪਣੀ ਸਿਹਤ ਲਈ ਵੀ। ਆਪਾਂ ਨਮਕ ਲਗਾ ਕੇ ਜਿਹੜੇ ਇਹਦੇ ਪੌਸ਼ਟਿਕ ਤੱਤ ਉਹ ਸਾਰੇ ਕੱਢ ਦਿੰਦੇ ਆ। ਮੈਂ ਪਹਿਲਾਂ ਵੀਡੀਓ ਵਿੱਚ ਵੀ ਦੱਸਿਆ ਹੈ ਤੁਹਾਨੂੰ ਤੇ ਹੁਣ ਵੀ ਮੈਂ ਤੁਹਾਨੂੰ ਇਹ ਦੱਸਦੀ ਹਾਂ। ਤੇ ਬਾਕੀ ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਛਿਲਕਾ ਉਤਾਰ ਕੇ ਬਣਾਉਣੇ ਆ ਤਾਂ ਬਣਾ ਸਕਦੇ ਹੋ, ਨਮਕ ਲਗਾ ਕੇ ਰੱਖਣੇ ਤੁਸੀਂ ਉਹ ਵੀ ਰੱਖ ਸਕਦੇ ਹੋ। ਸਭ ਦਾ ਆਪਣਾ ਤਰੀਕਾ ਜਿਹੜਾ ਆ ਅਲੱਗ ਅਲੱਗ ਹੁੰਦਾ ਹੈ ਜੀ। ਜਿੰਨੇ ਨੂੰ ਤੇਲ ਗਰਮ ਹੁੰਦਾ ਆ ਉਨੇ ਨੂੰ ਆਪਾਂ ਆਹ ਕਰੇਲੇ ਜਿਹੜੇ ਆ ਚੀਰ ਲਵਾਂਗੇ। ਆ ਦੇਖੋ ਜੀ, ਜਿਵੇਂ ਆ ਕਰੇਲਾ ਪੱਕਾ ਸੀਗਾ, ਇਹਦੇ ਆਪਾਂ ਇੱਦਾਂ ਬੀਜ ਹਟਾ ਦੇਣੇ ਆ। ਪੱਕੇ ਕਰੇਲਿਆਂ ਚੋਂ ਆਪਾਂ ਇੱਦਾਂ ਬੀਜ ਹਟਾ ਦੇਵਾਂਗੇ। ਦੇਖੋ ਜੀ, ਉਧਰ ਤੇਲ ਗਰਮ ਹੋ ਗਿਆ ਹੈ। ਇੱਧਰ ਜਿੰਨੇ ਕੁ ਕਰੇਲੇ ਆਪਣੇ ਕੱਟ ਹੋਏ ਆ ਓਨੇ ਕੁ ਆਪਾਂ ਦੇਖ ਕੇ ਕੜਾਹੀ ਵਿੱਚ ਪਾ ਦੇਵਾਂਗੇ, ਜਿੰਨੇ ਕੁ ਕੜਾਹੀ ਵਿੱਚ ਆਉਂਦੇ ਆ। ਦੇਖੋ, ਮੈਂ ਤੁਹਾਡੇ ਨਾਲ ਜਦ ਵੀ ਰੈਸਪੀ ਸ਼ੇਅਰ ਕਰਦੀ ਹਾਂ, ਮੈਂ ਜਲਦੀ ਜਲਦੀ ਵਿੱਚ ਬਣਨ ਵਾਲੀ ਰੈਸਪੀ ਸ਼ੇਅਰ ਕਰਦੀ ਹਾਂ। ਇੱਧਰ ਕਰੇਲੇ ਫਰਾਈ ਹੁੰਦੇ ਆ। ਇੱਧਰ ਜਿਹੜੇ ਬਾਕੀ ਦੇ ਰਹਿ ਗਏ ਆ ਉਹ ਵੀ ਮੈਂ ਨਾਲ ਦੀ ਨਾਲ ਕੱਟ ਲਵਾਂਗੀ। ਆਹ ਵਾਲੇ ਫਰਾਈ ਹੋ ਰਹੇ ਆ ਜੀ, ਆਹ ਵਾਲੇ ਕੱਟ ਲਏ ਆ ਆਪਾਂ ਨੇ। ਇੱਧਰ ਆਪਾਂ ਪਿਆਜ਼ ਕੱਟ ਲਾਂਗੇ। ਜਦੋਂ ਵੀ ਕਾਹਲੀ ਹੋਵੇ ਨਾ, ਤੁਸੀਂ ਝਟਪਟ ਇਦਾਂ ਬਣਾ ਲਿਆ ਕਰੋ। ਮੇਰੇ ਕੋਲ ਤਾਂ ਟਾਈਮ ਬਹੁਤ ਘੱਟ ਹੁੰਦਾ ਜੀ, ਮੈਨੂੰ ਹਰ ਵਾਰੀ ਉਹ ਕਾਹਲੀ ਹੁੰਦੀ ਆ। ਮੈਂ ਤਾਂ ਹਮੇਸ਼ਾ ਇਦਾਂ ਹੀ ਬਣਾਉਂਦੀ ਆ ਜੀ ਹਰੇਕ ਸਬਜ਼ੀ। ਇੱਕ ਪਾਸੇ ਜਿਵੇਂ ਹੁਣ ਆ ਫਰਾਈ ਹੋ ਰਹੇ ਆ, ਉੱਧਰ ਮੈਂ ਨਾਲ ਦੀ ਨਾਲ ਤੜਕੇ ਦੀ ਤਿਆਰੀ ਕਰ ਰਹੀ ਆ। ਇੱਧਰ ਆਪਾਂ ਪਿਆਜ਼ ਛਿੱਲ ਕੇ ਧੋ ਲਏ ਆ, ਇਹਨਾਂ ਨੂੰ ਆਪਾਂ ਲੰਬਾ ਲੰਬਾ ਕੱਟ ਲਵਾਂਗੇ। ਇੱਧਰ ਨਾਲ ਦੀ ਨਾਲ ਆਪਾਂ ਕਰੇਲਿਆਂ ਨੂੰ ਵੀ ਦੇਖੀ ਜਾਣਾ ਹੈ ਜੀ ਤੜਕਾ ਤਿਆਰ ਕਰਦੇ ਕਰਦੇ।
ਇੱਕ ਬੈਚ ਜਿਹੜਾ ਆ ਕਰੇਲਿਆਂ ਦਾ ਫਰਾਈ ਹੋ ਚੁੱਕਿਆ ਏ। ਇਹਨਾਂ ਨੂੰ ਆਪਾਂ ਕੱਢ ਲਵਾਂਗੇ ਪਲੇਟ ਵਿੱਚ। ਜਿੰਨੇ ਕੁ ਕੜਾਹੀ ਵਿੱਚ ਆਉਣਗੇ, ਓਨੇ ਕੁ ਆਪਾਂ ਹੋਰ ਪਾ ਕੇ ਫਰਾਈ ਕਰ ਲਵਾਂਗੇ। ਪਿਆਜ਼ ਆਪਾਂ ਕੱਟ ਲਏ ਆ ਜੀ, ਟਮਾਟਰ ਤੇ ਮਿਰਚਾਂ ਨੂੰ ਹੁਣ ਆਪਾਂ ਪੀਸ ਲਵਾਂਗੇ। ਸਾਰੇ ਕਰੇਲੇ ਫਰਾਈ ਹੋ ਚੁੱਕੇ ਆ ਜੀ, ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਤੇ ਜਿਹੜਾ ਕੜਾਹੀ ਵਿੱਚ ਐਕਸਟਰਾ ਤੇਲ ਆ, ਉਹ ਵੀ ਮੈਂ ਕੱਢ ਲਵਾਂਗੀ। ਜਿੰਨਾ ਕੁ ਮੈਨੂੰ ਤੜਕਾ ਲਗਾਉਣ ਦੇ ਲਈ ਚਾਹੀਦਾ ਹੈ, ਓਨਾ ਕੁ ਤੇਲ ਮੈਂ ਕੜਾਹੀ ਵਿੱਚ ਛੱਡ ਦੇਵਾਂਗੀ ਜੀ। ਕਰੇਲਿਆਂ ਨੂੰ ਫਰਾਈ ਕਰਨ ਲੱਗੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਇਹਨਾਂ ਨੂੰ ਤੁਸੀਂ ਵੱਧ ਸੇਕ ਦੇ ਉੱਤੇ ਹੀ ਫਰਾਈ ਕਰਨਾ। ਤੁਸੀਂ ਦੇਖ ਸਕਦੇ ਹੋ, ਵੱਧ ਸੇਕ ਦੇ ਉੱਤੇ ਫਰਾਈ ਕੀਤੇ ਸੀ, ਜਮਾਂ ਵੀ ਇਹਦੇ ਵਿੱਚ ਐਕਸਟਰਾ ਆਇਲ ਨਹੀਂ ਹੈਗਾ। ਵੱਧ ਸੇਕ ਦੇ ਉੱਤੇ ਹੀ ਤੁਸੀਂ ਵੀ ਫਰਾਈ ਕਰਿਓ। ਦੇਖੋ ਜੀ, ਵਾਧੂ ਤੇਲ ਆਪਾਂ ਨੇ ਕੱਢ ਲਿਆ ਏ, ਜਿੰਨਾ ਕੁ ਚਾਹੀਦਾ ਸੀ ਓਨਾ ਕੁ ਆਪਾਂ ਨੇ ਕੜਾਹੀ ਦੇ ਵਿੱਚ ਤੇਲ ਰੱਖ ਲਿਆ ਏ। ਇਹਦੇ ਵਿੱਚ ਹੁਣ ਆਪਾਂ ਪਿਆਜ਼ ਪਾ ਦਾਂਗੇ, ਪਿਆਜ਼ਾਂ ਨੂੰ ਆਪਾਂ ਫਰਾਈ ਕਰਾਂਗੇ ਜੀ। ਪਿਆਜ਼ਾਂ ਨੂੰ ਆਪਾਂ ਲਾਈਟ ਗੋਲਡਨ ਹੋਣ ਤੱਕ ਭੁੰਨਾਂਗੇ ਜੀ। ਪਿਆਜ਼ ਲਾਈਟ ਗੋਲਡਨ ਹੋ ਚੁੱਕੇ ਆ, ਆਪਾਂ ਨੇ ਜ਼ਿਆਦਾ ਇਹਨਾਂ ਨੂੰ ਫਰਾਈ ਨਹੀਂ ਕੀਤਾ। ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਆਪਾਂ ਨਮਕ, ਅੱਧੀ ਚਮਚ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ, ਅੱਧੀ ਕੁ ਚਮਚ ਪਾਵਾਂਗੇ ਜੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਨਾਂ ਨੂੰ ਹੁਣ ਆਪਾਂ ਮਿਲਾ ਲਵਾਂਗੇ ਚੰਗੀ ਤਰ੍ਹਾਂ। ਇੱਧਰ ਆਪਾਂ ਨੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਲਿਆ ਹੈ ਜੀ। ਆਪਾਂ ਦੋ ਟਮਾਟਰ ਤੇ ਸਵਾਦ ਅਨੁਸਾਰ ਜਿਹੜੀਆਂ ਆਪਾਂ ਮਿਰਚਾਂ ਲਈਆਂ ਸੀ, ਉਹਨਾਂ ਨੂੰ ਆਪਾਂ ਪੀਸ ਲਿਆ ਸੀ। ਇੱਥੇ ਹੁਣ ਆਪਾਂ ਉਹ ਪਾ ਦੇਵਾਂਗੇ। ਟਮਾਟਰ ਦੇਖੋ, ਮੈਂ ਪਹਿਲਾਂ ਤਾਂ ਹੀ ਜ਼ਿਆਦਾ ਗੋਲਡਨ ਨਹੀਂ ਸੀ ਕੀਤੇ। ਹੁਣ ਜਿਵੇਂ ਜਿਵੇਂ ਟਮਾਟਰ ਭੁੱਜੂਗਾ, ਤਿਵੇਂ ਤਿਵੇਂ ਪਿਆਜ਼ ਹੋਰ ਭੁੱਜ ਜਾਣਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਪਕਾ ਲੈਣਾ ਹੈ ਜੀ। ਜਦ ਤੱਕ ਟਮਾਟਰਾਂ ਦਾ ਪਾਣੀ ਨਹੀਂ ਸੁੱਕਦਾ, ਉਦੋਂ ਤੱਕ ਆਪਾਂ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਟਮਾਟਰਾਂ ਦਾ ਪਾਣੀ ਚੰਗੀ ਤਰ੍ਹਾਂ ਸੁੱਕ ਗਿਆ ਹੈ ਤੇ ਇਹਨੇ ਤੇਲ ਵੀ ਛੱਡ ਦਿੱਤਾ ਹੈ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਫਰਾਈ ਕੀਤੇ ਹੋਏ ਕਰੇਲੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਐਕਸਟਰਾ ਆਇਲ ਨਹੀਂ ਹੈਗਾ। ਇਦਾਂ ਹੀ ਤੁਸੀਂ ਬਣਾਇਓ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਲੋ ਜੀ, ਮੈਂ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਕਰ ਲਿਆ ਹੈ ਮਿਕਸ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਮਚੂਰ ਪਾਊਡਰ, ਅੱਧੀ ਕੁ ਚਮਚ ਆਪਾਂ ਆਮਚੂਰ ਪਾਊਡਰ ਪਾਵਾਂਗੇ ਤੇ ਅੱਧੀ ਕੁ ਚਮਚ ਪਾ ਦੇਵਾਂਗੇ ਜੀ ਆਪਾਂ ਗਰਮ ਮਸਾਲਾ। ਇਹਨਾਂ ਨੂੰ ਹੁਣ ਕਰ ਦੇਵਾਂਗੇ ਜੀ ਆਪਾਂ ਮਿਕਸ। ਲੋ ਜੀ, ਆਪਾਂ ਆਮਚੂਰ ਅਤੇ ਗਰਮ ਮਸਾਲੇ ਨੂੰ ਵੀ ਮਿਕਸ ਕਰ ਲਿਆ। ਹੁਣ ਇੱਥੇ ਆਪਾਂ ਗੈਸ ਕਰ ਦਿੱਤਾ ਹੈ ਘੱਟ ਅਤੇ 3-4 ਮਿੰਟ ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ ਜੀ ਘੱਟ ਸੇਕ ਦੇ ਉੱਤੇ।
ਇਹ ਲੋ ਜੀ, ਘੱਟ ਸੇਕ ਦੇ ਉੱਤੇ 2-4 ਮਿੰਟ ਮੈਂ ਕਰੇਲਿਆਂ ਨੂੰ ਪਕਾ ਲਿਆ ਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ, ਇੱਦਾਂ ਆਪਾਂ ਨੇ ਫੈਂਟ ਲੈਣਾ ਹੈ ਜੀ ਮਲਾਈ ਨੂੰ ਦੋ ਕੁ ਵਾਰੀ, ਤੇ ਆਪਾਂ ਇਹਦੇ ਵਿੱਚ 1 ਚਮਚ ਮਲਾਈ ਪਾ ਦੇਵਾਂਗੇ।
ਕੇ ਮਲਾਈ ਪਾ ਕੇ ਆਪਾਂ ਨੇ ਚੰਗੀ ਤਰ੍ਹਾਂ ਸਬਜ਼ੀ ਨੂੰ ਮਿਲਾ ਲੈਣਾ ਹੈ ਜੀ। ਇਹ ਮਲਾਈ ਮੈਂ ਇਸ ਕਰਕੇ ਪਾਈ ਆ, ਜਿਹੜੀ ਕਰੇਲਿਆਂ 'ਚ ਥੋੜੀ ਜਿਹੀ ਕੜਵਾਹਟ ਹੁੰਦੀ ਆ ਨਾ, ਉਹ ਮਲਾਈ ਪਾਉਣ ਤੋਂ ਬਾਅਦ ਕਰੇਲਿਆਂ 'ਚ ਨਹੀਂ ਆਊਗੀ। ਆਮਚੂਰ ਪਾਊਡਰ ਤੇ ਮਲਾਈ ਤੁਸੀਂ ਜ਼ਰੂਰ ਪਾਇਓ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ ਜੀ। ਹੁਣ ਆਪਾਂ ਮਲਾਈ ਪਾ ਕੇ 1 ਮਿੰਟ ਲਈ ਬਸ ਇਦਾਂ ਨਾਲ ਦੀ ਨਾਲ ਆਪਾਂ ਹਿਲਾਈ ਜਾਵਾਂਗੇ, ਨਾਲ ਦੀ ਨਾਲ ਗੈਸ ਵੀ ਚੱਲ ਰਿਹਾ ਹੈ। ਉਸ ਤੋਂ ਬਾਅਦ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਜੀ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।